ਹਰ ਸਾਲ ਝੋਨੇ ਦੀ ਕੋਈ ਨਾ ਕੋਈ ਨਵੀਂ ਕਿਸਮ ਹੁੰਦੀ ਹੈ, ਕਿਸਾਨ ਭਰਾਵਾਂ ਦੀ ਲਾਉਣ ਦੀ ਜਿਹੜੀ ਉਹਨਾਂ ਦੀ ਦਿਲਚਸਪੀ ਵੱਧਦੀ ਹੈ। ਉਹਨਾਂ ਦੀ ਜਾਣਕਾਰੀ ਦੇਣਾ ਆਪਣਾ ਜਿਹੜਾ ਫਰਜ਼ ਹੈ। ਕਿਸਾਨ ਲਾਉਣ ਜਾਂ ਉਸ ਕਿਸਮ ਨੂੰ ਨਾ ਲਾਉਣ, ਉਹ ਕਿਸਾਨਾਂ ਦੀ ਜਿਹੜੀ ਆਪਸ਼ਨ ਹੈਗੀ ਵੀ ਉਸ ਵੈਰਾਈਟੀ ਨੂੰ ਲਾਉਣਾ ਜਾਂ ਨਾ ਲਾਉਣਾ, ਕਿਉਂਕਿ ਆਪਣੀ ਪਰਮਾਤਮਾ ਨੇ ਡਿਊਟੀ ਲਾਈ ਹੈ ਮੇਰੇ ਕਿਸਾਨ ਭਰਾਵਾਂ ਨੂੰ ਚੰਗੀ ਜਾਣਕਾਰੀ ਦੇਣੀ, ਕਿਸਮ ਬਾਰੇ ਦੱਸਣਾ, ਇੰਨਾ ਕੁ ਵੀ ਉਹਦਾ ਝਾੜ ਹੈ, ਆਹ ਜਿਹੜੀ ਗੱਲਬਾਤ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਆਪਾਂ ਕਿਸਾਨਾਂ ਦੇ ਲਈ ਚੰਗਾ ਕੰਮ ਕਰ ਰਹੇ ਹਾਂ। ਮੇਰੀ ਰਿਕਵੈਸਟ ਇਹੀ ਹੁੰਦੀ ਹੈ ਕਿਸਾਨਾਂ ਨੂੰ ਵੀ ਬਾਈ ਬਣ ਕੇ ਆਪਣੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਦੇਖ ਕੇ ਕਿਸਾਨਾਂ ਦੇ ਗਰੁੱਪਾਂ ਵਿੱਚ ਤੇ ਫਿਰ ਫੇਸਬੁੱਕ ਅਕਾਊਂਟ ਦੇ ਉੱਪਰ ਸ਼ੇਅਰਿੰਗ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਚੰਗੇ ਤੋਂ ਚੰਗੇ ਕਿਸਾਨਾਂ ਕੋਲ ਵੀਡੀਓ ਜਾਂਦੀ ਰਹਿੰਦੀ ਹੈ। ਜਿੰਨੀਆਂ ਵੀ ਨਵੀਆਂ ਕਿਸਮਾਂ ਲੱਗਣੀਆਂ, ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਜਿਹੜੀ ਹਰ ਰੋਜ਼ ਜਿਹੜੀ ਵੀਡੀਓ ਆਉਂਦੀ ਰਹੂਗੀ। ਅੱਜ ਗੱਲ ਕਰਦੇ ਹਾਂ PR 131 ਝੋਨੇ ਬਾਰੇ। PAU ਲੁਧਿਆਣੇ ਦੀ ਜਿਹੜੀ ਇਹ ਵੈਰਾਈਟੀ ਰਿਲੀਜ਼ਡ ਕੀਤੀ ਗਈ ਆ, ਕਿਹੜੀ ਇਹ ਕਿਸਮ ਦੇ ਵਿੱਚ ਸੋਧ ਕੇ ਬਣਾਈ ਹੈ, ਕਿੰਨੇ ਕੁ ਇਹ ਦਿਨ ਲੈਂਦੀ ਹੈ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਹੜੀਆਂ ਵੈਰਾਈਟੀਆਂ ਦੇ ਆਪਾਂ ਇਹਨੂੰ ਬਰੋਬਰ ਲਾ ਸਕਦੇ ਹਾਂ। ਐਗਰੀਕਲਚਰ ਚੈਨਲ ਤੇ ਸਾਰੇ ਹੀ ਕਿਸਾਨ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਆਪਾਂ ਨੂੰ ਇੰਨੀ ਕੁ ਸਪੋਰਟ ਕਰ ਰਹੇ ਆ। ਜਿਵੇਂ PR 131 ਝੋਨਾ ਇਸ ਸਾਲ 2024 ਦੇ ਵਿੱਚ ਜਿਵੇਂ ਪੀਲੀ ਪੂਸਾ, ਭੂਰੀ ਪੂਸਾ, ਡੋਗਰ ਪੂਸਾ, ਜਿੰਨੀਆਂ ਵੀ ਪੂਸਾ ਕਿਸਮਾਂ ਨੇ, ਜਿਹੜੀਆਂ ਲੌਂਗ ਟਾਈਮ ਦੀਆਂ ਕਿਸਮਾਂ ਨੇ, ਉਹਨਾਂ ਨੂੰ ਸਰਕਾਰ ਨੇ ਪਿਛਲੇ ਸਾਲ ਹੀ ਨੋਟਿਸ ਦੇ ਦਿੱਤਾ ਸੀਗਾ ਵੀ ਇਹਨਾਂ ਕਿਸਮਾਂ ਨੂੰ ਅਗਲੇ ਸਾਲ ਨਹੀਂ ਲਗਾਇਆ ਜਾਵੇਗਾ। ਉਹਦੀ ਜਗ੍ਹਾ ਤੇ PR 131 ਕੁਛ ਕੁ ਕਿਸਾਨ ਭਰਾਵਾਂ ਦੇ ਕਿੱਲਾ, 2 ਕਿੱਲਾ, ਅੱਧਾ ਕਿੱਲਾ, ਜਿੰਨੀ ਕੁ ਕਿਸਾਨ ਦੀ ਹੈਗੀ ਸੀਗੀ, ਕਿਸਾਨ ਨੇ ਲਾ ਕੇ ਦੇਖੀ, ਵੈਰਾਈਟੀ ਨੂੰ ਵਰਤ ਕੇ ਦੇਖਿਆ। ਉਹ ਜਿਹੜੀ ਵੈਰਾਈਟੀ ਆ ਉਹ PR 114 ਲਾਉਂਦੇ ਹੁੰਦੇ ਪਹਿਲਾਂ, ਕੱਲੀ 14 ਦੇ ਨਾਮ ਨਾਲ ਮਸ਼ਹੂਰ ਹੁੰਦੀ ਸੀਗੀ। ਉਸ ਦੇ ਵਿੱਚੋਂ ਸੋਧ ਕੇ ਬਣਾਈ ਗਈ ਕਿਸਮ ਹੈ ਜਿਹੜੀ ਇਹ PR 131, PAU ਲੁਧਿਆਣੇ ਦੀ ਜਿਹੜੀ ਇਹ ਕਿਸਮ ਹੈ। ਜੇ ਗੱਲ ਕਰੀਏ ਹਾਈਟ ਦੀ ਜਾਂ ਜਿਹੜਾ ਇਹਨੇ ਫਟਾਰਾ ਕਰਨਾ ਹੈ ਉਹਦੇ ਬਾਰੇ ਵੀ, ਕਿਉਂਕਿ ਜਿਵੇਂ ਤੁਸੀਂ ਪੀਲੀ ਪੂਸਾ, ਭੂਰੀ ਪੂਸਾ ਲਾਉਣ ਨੂੰ ਹਾਈਟ ਵੀ ਉਨੀ ਕੁ ਆ, ਪੱਤਾ ਸੱਤਾ ਵੀ ਇਹਦਾ ਜਿਹੜਾ ਓਨਾ ਹੀ ਚੌੜਾ ਹੈ। ਬੱਲੀ ਦੀ ਲੈਂਥ ਪੀਲੀ ਪੂਸਾ, ਡੋਗਰ ਪੂਸਾ ਦੇ ਨਾਲੋਂ ਥੋੜ੍ਹੀ ਜਿਹੀ ਇਹਦੀ ਬੱਲੀ ਦੀ ਲੈਂਥ ਜਿਹੜੀ ਜ਼ਿਆਦਾ ਆ। 110-15 ਦਿਨਾਂ ਦੇ ਵਿੱਚ ਪੱਕ ਕੇ ਇਹ ਤਿਆਰ ਹੋ ਜਾਂਦੀ ਹੈ। ਜੇ ਮੰਨ ਕੇ ਚੱਲੋ ਇਹਨੂੰ ਤੁਸੀਂ 10 ਕੁ ਜੁਲਾਈ ਤੱਕ ਲਾਉਂਦੇ ਹੋ, ਕਿਉਂਕਿ ਆਪਾਂ ਪਹਿਲਾਂ ਜੂਨ ਦੇ ਵਿੱਚ ਲਾਉਂਦੇ ਸੀ, 25 ਜੂਨ, 20 ਜੂਨ ਨੂੰ ਲਾ ਲੈਂਦੇ। ਪੀਲੀ ਪੂਸਾ, ਡੋਗਰ ਪੂਸਾ ਦੇ ਨਾਲੋਂ ਹਫ਼ਤਾ 10 ਦਿਨ ਪਿੱਛੋਂ ਲਾ ਕੇ ਤੁਸੀਂ ਹਫ਼ਤਾ 10 ਦਿਨ ਪਹਿਲਾਂ ਵੀ ਵੱਢ ਸਕਦੇ ਹੋ। ਕਹਿਣ ਦਾ ਭਾਵ ਜੇ ਤੁਸੀਂ 10 ਕੁ ਜੁਲਾਈ ਨੂੰ ਲਾ ਲਈ, ਤੁਸੀਂ 15-20 ਅਕਤੂਬਰ ਦੇ ਲਗਭਗ ਜਿਹੜੀ ਇਹਦੀ ਕਟਾਈ ਕਰ ਸਕਦੇ ਹੋ। ਇਸ ਵੈਰਾਈਟੀ ਦੇ ਵਿੱਚ ਇੱਕ ਹੋਰ ਖਾਸੀਅਤ ਆ, ਜਿਹੜੇ ਕਿਸਾਨ ਭਰਾ ਲਾਉਣਗੇ, ਇਹ ਥੋੜ੍ਹੀ ਜਿਹੀ ਜਿਹੜੀ ਫੋਟ ਹੈ ਪਹਿਲੀਆਂ ਦੇ ਵਿੱਚ ਘੱਟ ਕਰਦੀ ਹੈ। ਇਹਦੇ ਵਿੱਚ ਖੁਰਾਕ ਕਈ ਵਾਰ ਜ਼ਿਆਦਾ ਤੁਸੀਂ ਨਾ ਦਿਓ। ਆਪਣੇ ਕਿਸਾਨ ਭਰਾਵਾਂ ਨੂੰ ਹੁੰਦਾ ਯਾਰ ਜਿਹੜੀ 40-45 ਦਿਨਾਂ ਦੇ ਵਿੱਚ ਆਪਾਂ ਜਿਹੜੀ ਯੂਰੀਆ ਪੂਰੀ ਕਰਦੇ ਹਾਂ, ਉਨੀ ਕੁ 2-2.5 ਗੱਟੇ 3 ਗੱਟੇ ਤੱਕ ਯੂਰੀਆ ਪੂਰੀ ਕਰੋ। ਇਹਦੇ ਵਿੱਚ ਹੱਦੋਂ ਵੱਧ ਯੂਰੀਆ ਨਾ ਪਾਓ, ਕਿਉਂਕਿ ਪਿੱਛੋਂ ਆ ਕੇ ਜਦੋਂ ਯੂਰੀਆ ਪੂਰੀ ਹੋ ਜਾਂਦੀ ਹੈ 60, 55, 65 ਦਿਨਾਂ ਤੋਂ ਬਾਅਦ ਇਹ ਜਿਹੜੀ ਫੋਟ ਇੰਨੀ ਜ਼ਿਆਦਾ ਕਰ ਜਾਂਦੀ ਜਦੋਂ ਆਪਾਂ ਨੇ ਇਹਦੇ ਵਿੱਚ ਯੂਰੀਆ ਦਿੱਤੀ ਹੁੰਦੀ ਹੈ। ਪੱਤਾ ਜਿਹੜਾ ਚੌੜਾ, ਪਿਛਲੇ ਸਾਲ ਮੈਂ ਮੇਰੇ ਇੱਕ ਕਿਸਾਨ ਦੀਆਂ 3-4 ਵੀਡੀਓ ਪਾਈਆਂ ਸੀ, ਕਿਸਾਨ ਦੇ ਕੋਲੋਂ ਜਾਣਕਾਰੀ ਲਈ, ਸਾਰੀ ਜਾਣਕਾਰੀ ਅੱਜ ਉਹੀ ਜਾਣਕਾਰੀ ਮੇਰੇ ਕਿਸਾਨ ਭਰਾਵਾਂ ਨੂੰ ਮੈਂ ਦੱਸ ਰਿਹਾ, ਕਿਉਂਕਿ ਸਾਡਾ ਫਰਜ਼ ਹੈ ਜਿਹੜੀ ਵੈਰਾਈਟੀ ਦੇ ਵਿੱਚ ਕਿੰਨਾ ਕੁ ਵੱਖਰਾ ਹੁੰਦਾ। ਤੇ 25 ਤੋਂ 30 ਦਿਨ ਦੀ ਤੁਸੀਂ ਪਨੀਰੀ ਲਾ ਲਓ, 110-15 ਦਿਨਾਂ ਦੇ ਵਿੱਚ ਤੁਹਾਡੇ ਖੇਤ ਵਿੱਚ ਪੱਕ ਜਾਣੀ ਹੈ। ਜੇ ਗੱਲ ਕਰੀਏ ਫੰਗਸ ਦੀ ਜਾਂ ਤੇਲੇ ਦੀ, ਉਹ ਮੌਸਮ ਦੇ ਹਿਸਾਬ ਨਾਲ ਆਉਣਾ। ਪਿਛਲੇ ਸਾਲ ਬਹੁਤ ਘੱਟ ਆਇਆ ਸੀਗਾ, ਵੈਸੇ ਤੇਲਾ ਤਾਂ ਹੈ ਨਹੀਂ ਪਿਛਲੇ ਸਾਲ। ਫੰਗਸ ਵਾਲੀਆਂ ਦੋ ਕੁ ਸਪਰੇਆਂ ਕਿਸਾਨ ਨੇ ਜਿਹੜੀਆਂ ਇਸ ਵੈਰਾਈਟੀ ਦੇ ਵਿੱਚ ਕੀਤੀਆਂ। ਇੱਕ ਕਿਸਾਨਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਹੈ ਵੀ ਬਾਈ ਇਸ ਦੇ ਵਿੱਚ ਬੌਨੇ ਬੂਝਿਆਂ ਦੀ ਪ੍ਰੋਬਲਮ ਆਈ ਸੀ। ਬੌਨੇ ਬੂਝਿਆਂ ਦੀ ਪ੍ਰੋਬਲਮ ਰੋਪੜ, ਸਰਹੰਦ, ਰੂਪਨਗਰ, ਆਹ ਜਿਹੜਾ ਪੁਆਧ ਏਰੀਆ ਕਹਿ ਦਿੰਦੇ ਇਹਨੂੰ ਆਪਾਂ, ਪੁਆਧ ਏਰੀਏ ਦੇ ਵਿੱਚ ਜਿਹੜੀ ਬੌਨੇ ਬੂਝਿਆਂ ਦੀ ਪ੍ਰੋਬਲਮ PR 131 ਝੋਨੇ ਦੇ ਵਿੱਚ ਆਈ ਸੀ। ਮਾਲਵੇ ਏਰੀਏ ਦੇ ਵਿੱਚ ਕਿਤੇ ਦਿੱਕਤ ਨਹੀਂ ਆਈ। ਮਾਲਵੇ ਏਰੀਏ ਦੇ ਵਿੱਚ ਗੱਲ ਕਰੀਏ ਕੇਰ ਦੀ, 75 ਮਣ ਤੋਂ ਲੈ ਕੇ 90 ਮਣ ਤੱਕ ਜਿਹੜਾ ਕੇਰ ਰਿਹਾ। ਤਾਕੜੀਆਂ ਜ਼ਮੀਨਾਂ ਦੇ ਵਿੱਚ 85, 90, 92, 95 ਤੱਕ ਵੀ ਗਈ ਹੈ। ਮਾੜੀਆਂ ਜ਼ਮੀਨਾਂ ਵਿੱਚ 75 ਮਣ ਤੋਂ ਲੈ ਕੇ 80 ਮਣ ਤੱਕ ਵੀ ਜਿਹੜੀ ਕਿਸਮ ਇਹ ਰਹੀ ਹੈ, ਕਿਉਂਕਿ ਯੂਨੀਵਰਸਿਟੀ ਦੇ ਵਿੱਚੋਂ ਜਿਹੜਾ ਬੀਜ ਕਿਸਾਨਾਂ ਨੇ ਲਿਆ, ਕੁਛ ਕੁ ਬੀਜ ਆਪਣੇ ਕਿਸਾਨ ਭਰਾਵਾਂ ਤੋਂ ਵੀ ਜਿਹੜਾ PR 131 ਦਾ ਝੋਨੇ ਦਾ ਬੀਜ ਮੇਰੇ ਕਿਸਾਨ ਭਰਾ ਜਿਹੜੇ ਲੈ ਰਹੇ ਆ, ਕਿਉਂਕਿ ਆਪਣਾ ਫਰਜ਼ ਹੁੰਦਾ ਕਿਸਾਨ ਨੂੰ ਸਮਝਾਉਣਾ, ਵੈਰਾਈਟੀ ਦੇ ਬਾਰੇ ਦੱਸਣਾ। ਆਪਾਂ ਸਿਫਾਰਸ਼ ਨਹੀਂ ਕਰਦੇ ਵੀ ਤੁਸੀਂ ਇਹ ਹੀ ਲਾਉਣੀ, ਇਹ ਤੋਂ ਬਿਨਾਂ ਤੁਹਾਨੂੰ ਸਰਨਾ ਨਹੀਂ। ਜੇ ਤੁਸੀਂ ਪੀਲੀ ਪੂਛਾ ਭੂਰੀ ਪੂਛਾ ਲਾਉਂਦੇ ਹੋ, ਜੇ ਸਰਕਾਰ ਨੇ ਇਸ ਵਾਰ ਲਾਉਣ ਦੀ ਤੁਹਾਨੂੰ ਮਨਾਹੀ ਦੇ ਦਿੱਤੀ ਹੈ, ਤਾਂ ਤੁਸੀਂ ਇਹਦੇ 2-3 ਕਿੱਲੇ ਜ਼ਰੂਰ ਲਾ ਕੇ ਦੇਖੋ। ਵੈਰਾਈਟੀ ਪੀਲੀ ਪੂਛਾ ਡੋਗਰ ਪੂਛਾ ਦੇ ਬਰੋਬਰ ਲਾ ਲਿਓ, ਤੁਹਾਨੂੰ ਇਹ ਵੈਰਾਈਟੀ ਸੋਹਣੀ ਲੱਗਣੀ ਹੈ, ਉਦੋਂ ਮਾੜੀ ਨਹੀਂ ਲੱਗਣੀ। ਪੱਤਾ ਵੀ ਚੌੜਾ ਹੈ, ਹਾਈਟ ਵੀ ਵਧੀਆ, ਬਸ ਸ਼ੁਰੂਆਤੀ ਹਾਈਟ ਇਹ ਘੱਟ ਕਰਦੀ ਹੈ, ਪਿੱਛੋਂ ਜਾ ਕੇ ਜਿਹੜੀ ਇਹ ਹਾਈਟ ਜ਼ਿਆਦਾ ਕਰਦੀ। 5 ਤੋਂ 6 ਕਿਲੋ ਦੇ ਨਾਲ ਜਿਹੜੀ ਇਹਦੀ ਪਨੀਰੀ ਲੱਗ ਜਾਣੀ ਹੈ। ਕੋਈ ਪਹਿਲਾਂ ਲਾਉਣ ਦੀ ਲੋੜ ਨਹੀਂ। ਕਿਸਾਨ ਭਰਾ ਸੋਚਦਾ ਯਾਰ ਪਤਾ ਨਹੀਂ ਆਪਾਂ ਇਹਨੂੰ 15 ਜੂਨ ਜਾਂ 20 ਜੂਨ ਨੂੰ ਲਾ ਦਈਏ। ਘੱਟੋ ਘੱਟ ਇਹਨੂੰ 15-20 ਜੂਨ ਨੂੰ ਲਾਉਣ ਦਾ ਪੰਗਾ ਨਾ ਲਿਓ, ਘੱਟੋ ਘੱਟ ਸਾਰੀ ਜੂਨ ਟਪਾ ਕੇ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਜੁਲਾਈ ਦੇ ਮਤਲਬ 1 ਤਰੀਕ ਤੋਂ ਲੈ ਕੇ 10-15 ਤਰੀਕ ਤੱਕ ਇਹਨੂੰ ਲਾ ਲਿਓ। ਆਰਾਮ ਨਾਲ ਵੱਢੀ ਜਾਣੀ ਆ, ਆਰਾਮ ਦੇ ਨਾਲ ਤੁਹਾਡੀ ਜਿਹੜੀ ਕਣਕ ਬੀਜੀ ਜਾਣੀ ਹੈ। ਕਿਉਂਕਿ ਹਰ ਰੋਜ਼ ਕਿਸਾਨ ਭਰਾਵਾਂ ਦੇ ਫੋਨ PR 131 ਬਾਰੇ, 1847 ਬਾਰੇ, 1885 ਬਾਰੇ, 1401 ਬਾਰੇ, ਜਿੰਨੀਆਂ ਵੀ ਕਿਸਮਾਂ ਆਪਾਂ ਲੱਗੀਆਂ ਦੇਖਦੇ ਹਾਂ, ਉਹਨਾਂ ਕਿਸਮਾਂ ਦੇ ਬਾਰੇ ਜਾਣਕਾਰੀ ਦੇਣਾ ਆਪਣਾ ਫਰਜ਼ ਹੈ। ਮੈਂ ਇਹੀ ਕਹਿੰਦਾ ਹੁੰਦਾ ਯਾਰ ਵੀ ਬਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।